ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਹਾਂਜੀ, ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਕੀ ਹਾਲ ਹੈ ਜੋਰਾ ਸਿੰਘ?
ਚੜ੍ਹਦੀ ਕਲਾ ਬਾਬਾ ਜੀ, ਤੁਸੀਂ ਸੁਣਾਓ, ਠੀਕ ਹੋ?
ਵਧੀਆ, ਚੜ੍ਹਦੀ ਕਲਾ ਜੀ, ਆਸ਼ੀਰਵਾਦ ਆ ਭਰਾਵਾਂ ਦਾ।
ਇਹ ਕੀ ਮਸਲਾ ਚੱਲ ਰਿਹਾ ਤੁਹਾਡੀ ਵੀਡੀਓ ਪਾਉਣ ਤੇ? ਥੋੜਾ ਜਿਹਾ ਚਰਚਾ ਪਾਓ, ਮਾੜੀ ਜਿਹੀ ਚਾਨਣਾ ਪਾਓ।
ਯਾਰ ਦੇਖੋ ਵੀਰ ਜੀ, ਗੱਲ ਸੁਣੋ, ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੋ ਕੁਝ ਦੇਖ ਰਹੇ ਹੋ। ਮੈਂ ਮੇਰੀ ਕੋਈ ਮਤਲਬ ਉਹਦੇ ਚ ਪਾਈ ਹੈ ਗਰੁੱਪ ਦੇ ਵਿੱਚ, ਕੋਈ ਦੱਸੋ ਮੈਨੂੰ।
ਨਹੀਂ, ਤੁਸੀਂ ਆਪਣੇ ਸਟੋਰੀ ਤੇ ਕਿਉਂ ਲਾ ਰਹੇ ਹੋ ਉਹਦੇ ਆਸ਼ੂਤੋਸ਼ ਦੀਆਂ ਫੋਟੋਆਂ?
ਦੇਖੋ, ਉਹ ਮੇਰੀ ਫੇਸਬੁੱਕ ਤੇ ਲੱਗੀ ਆ, ਫੇਸਬੁੱਕ ਤੇ ਲਾਈ ਆ ਮੈਂ।
ਆਹੋ, ਕਿਉਂ ਲੱਗੀ ਹੈ ਇਹ ਤਾਂ ਪੁੱਛ ਰਿਹਾ। ਗੁਰਬਾ ਗੁਰਬਾਣੀ ਦਾ ਸ਼ਬਦ ਲਾ ਕੇ ਕਿਉਂ ਲਾਈ ਹੈ? ਮਤਲਬ
ਨਹੀਂ ਦੇਖੋ, ਉਹ ਤਾਂ ਮੇਰਾ ਨਿੱਜੀ ਮਾਮਲਾ ਹੈ।
ਨਿੱਜੀ ਮਾਮਲਾ ਨਹੀਂ ਹੈ ਵੀਰ ਜੀ। ਵੇਖੋ, ਗੁਰਬਾਣੀ ਪਹਿਲੀ ਗੱਲ ਨਿੱਜੀ ਮਾਮਲਾ ਤਾਂ ਹੁੰਦਾ ਜੇ ਤੁਸੀਂ ਸਿੱਖ ਨਾ ਹੁੰਦੇ, ਦੂਜੀ ਗੱਲ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰਕ ਨਾ ਹੁੰਦੇ, ਗ੍ਰੰਥੀ ਨਾ ਹੁੰਦੇ, ਹਨਾ?
ਹਾਂ ਹੂੰ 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 ਹੂੰ
ਤੁਸੀਂ ਹੋਰ ਕਿਸੇ ਅਦਰ ਕਾਸਟ ਤੋਂ ਹੁੰਦੇ ਜਾਂ ਅਦਰ ਕਿਸੇ ਰਿਲੀਜੀਅਨ ਤੋਂ ਬਿਲੋਂਗ ਕਰਦੇ ਤੇ ਅਸੀਂ ਤੁਹਾਨੂੰ ਕਹਿੰਦੇ ਹੀ ਨਾ। ਤੁਸੀਂ ਗ੍ਰੰਥੀ ਹੋ, ਪ੍ਰਚਾਰਕ ਹੋ ਔਰ ਸਿੱਖ ਹੋ।
ਹੂੰ ਹੂੰ ਹੂੰ
ਜੇ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਤੋਂ ਮੁਨਕਰ ਹੁੰਦੇ ਹੋ ਵੀ ਮੈਂ ਸਿੱਖ ਵੀ ਨਹੀਂ, ਮੈਂ ਗ੍ਰੰਥੀ ਵੀ ਨਹੀਂ, ਮੈਂ ਪ੍ਰਚਾਰਕ ਵੀ ਨਹੀਂ, ਫਿਰ ਸਾਡਾ ਤੁਹਾਨੂੰ ਕਹਿਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਹੂੰ ਹੂੰ ਨਹੀਂ ਦੇਖੋ, ਪਹਿਲੀ ਗੱਲ ਤਾਂ ਆਪਾਂ ਬਹਿਸ ਨਹੀਂ ਕਰਨਾ ਚਾਹੁੰਦੇ, ਵਿਚਾਰ ਨਹੀਂ ਕਰ, ਵਿਚਾਰ ਕਰੋ ਜੀ ਸਦਕੇ ਕਰੋ ਕਿਸੇ ਨਾਲ, ਪਰ ਬਹਿਸ ਨਾ ਕਰੋ।
ਜੇ ਤੁਸੀਂ ਇਹਨਾਂ ਤਿੰਨਾਂ ਤੋਂ ਮੁਨਕਰ ਹੋ।
ਹੁਣ ਉਹ ਬੰਦਾ ਇੱਕ ਬੰਦਾ ਐਵੇਂ ਮਤਲਬ ਬਿਨਾਂ ਮਤਲਬ ਬਹਿਸ ਕਰੀ ਜਾਂਦਾ ਗਾ। ਪਹਿਲੀ ਗੱਲ ਤਾਂ ਮੇਰਾ ਉਹਦੇ ਨਾਲ ਕੋਈ ਮਤਲਬ ਨਹੀਂ, ਕੋਈ ਲੈਣਾ ਨਹੀਂ ਖੱਕਾ ਨਹੀਂ। ਦੇਖੋ ਤੁਸੀਂ ਹੋ, ਦੋ ਮਿੰਟ ਮੇਰੀ ਗੱਲ ਦਾ ਸੁਣਿਓ।
ਹਾਂਜੀ।
ਤੁਹਾਡੇ ਕੋਲ ਕਿੰਨਾ ਚਿਰ ਤੁਸੀਂ ਬਹਾਦਰਗੰਜ ਲਾ ਆਏ ਹੋ ਨਾ, ਕਿੰਨਾ ਚਿਰ ਤੁਸੀਂ ਇੱਥੇ ਮੇਰੇ ਕੋਲ, ਮੈਨੂੰ ਇਹ ਦੱਸੋ, ਮੈਂ ਤੁਹਾਡੇ ਕੋਲ ਕਿਤੇ ਪਾਠ ਕਰਨ ਆਇਆ ਕਦੇ?
ਨਹੀਂ ਇਹ ਹਾਂਜੀ ਇਹ ਹਾਂਜੀ
ਤੁਸੀਂ ਕਿੰਨਾ ਚਿਰ ਬਹਾਦਰਗੰਜ ਲਾਏ ਹੋ ਰਹੇ ਹੋ, ਕਿੰਨਾ ਚਿਰ ਤੁਸੀਂ ਕਿਤੇ ਹੋਰ ਬ੍ਰਾਂਚਾਂ 'ਚ ਵੀ ਰਹੇ ਹੋ?
ਹਾਂਜੀ।
ਮੈਨੂੰ ਇੱਕ ਵਾਰੀ ਵੀ ਦੱਸੋ, ਮੈਂ ਤੁਹਾਡੇ ਕੋਲ ਕਦੇ ਪਾਠ ਕਰਨ ਆਇਆ?
ਨਹੀਂ, ਇਹ ਵਿਸ਼ਾ ਇਹਦੇ ਨਾਲ ਇਹਦੇ ਨਾਲ ਸੰਬੰਧਿਤ ਨਹੀਂ ਹੈਗਾ। ਗੱਲ ਵਿਸ਼ੇ ਦੀ ਆ ਕਿ ਤੁਸੀਂ
ਦੋ ਮਿੰਟ ਮੇਰੀ ਗੱਲ, ਪਹਿਲੇ ਗੱਲ ਸੁਣੋ, ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ, ਮੇਰੀ ਗੱਲ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਮੇਰੀ ਸੁਣੋ।
ਹਾਂ
ਫਿਰ ਜੱਗੀ ਜਿਹੜਾ ਪੋਸਟਾਂ ਪਾ ਰਿਹਾ, ਉਹਨੂੰ ਜੱਗੀ ਨੂੰ ਪੁੱਛੋ ਵੀ ਤੁਹਾਡੇ ਕੋਲ ਮੈਂ ਕਦੇ ਪਾਠ ਕਰਨ ਗਿਆ?
ਹਾਂ ਭਾਜੀ, ਇਹ ਵਿਸ਼ਾ ਹੀ ਨਹੀਂ ਹੈਗਾ ਪਾਠ ਕਰਨ। ਤੁਸੀਂ ਹੁਣ ਉੱਤਰਾਖੰਡ ਦੇ ਉੱਤਰਾਖੰਡ ਦੇ ਵਿੱਚ
ਨਹੀਂ ਦੇਖੋ, ਮੰਨ ਲਓ, ਚਲੋ ਤੁਸੀਂ ਮੈਨੂੰ, ਮੈਂ ਮੈਂ ਆਸ਼ੂਤੋਸ਼ ਨੂੰ ਮੰਨਦਾ, ਮੈਂ ਮੰਨਦਾ ਆਸ਼ੂਤੋਸ਼ ਨੂੰ ਮੰਨਦਾ, ਮੈਂ ਮੈਂ ਕੋਈ ਮੁੱਕਰਦਾ ਨਹੀਂ ਹਾਂ। ਮੰਨ ਲਓ ਤੁਸੀਂ ਕਹਿੰਦੇ ਮੈਂ ਪਾਠ, ਦੋ ਮਿੰਟ ਪਹਿਲਾਂ ਗੱਲ ਸੁਣ ਲਓ ਮੇਰੀ।
ਤੁਸੀਂ ਹਾਂ
ਤੁਸੀਂ ਕਹਿੰਦੇ ਵੀ ਅਸੀਂ ਉੱਤਰਾਖੰਡ 'ਚ ਪਾਠ ਕਰਨ ਗਏ, ਮੈਂ ਨਹੀਂ ਪਾਠ ਕਰੂੰਗਾ, ਮੇਰਾ ਕੋਈ ਮਤਲਬ ਮੈਂ ਹੋਰ ਕਾਰੋਬਾਰ ਕਰ ਲੂੰਗਾ, ਕੋਈ ਜ਼ਰੂਰੀ ਤਾਂ ਨਹੀਂ ਮੈਂ ਨਹੀਂ ਪਾਠ ਕਰੂੰਗਾ।
ਹਾਂ ਨਹੀਂ
ਪਰ ਇੱਕ ਗੱਲ ਹੈ, ਸਰਾਤ ਸ਼ਰਤ ਤਾਂ ਸ਼ਰਤ ਵੀ ਮੇਰੇ ਅੰਦਰੋਂ ਗੁਰਬਾਣੀ ਕੱਢ ਕੇ ਦਿਖਾਓ ਜਿਹੜੀ ਮੇਰੇ ਅੰਦਰ ਰਚੀ ਪਈ ਹੈ।
ਹਾਂ, ਤੇ ਤੁਹਾਨੂੰ ਗੁਰਬਾਣੀ ਇਹ ਨਹੀਂ ਕਹਿੰਦੀ ਵੀ ਖਸਮ ਛੋੜ ਦੂਜੇ ਲੱਗੇ ਡੁੱਬੇ ਸੇਵਨ ਜਾ ਰਿਹਾ
ਉਹ ਖਸਮ ਤਾਂ ਮੈਂ ਹੁਣ ਕੀਤਾ, ਖਸਮ ਤਾਂ ਮੈਂ ਹੁਣ ਕੀਤਾ, ਖਸਮ ਛੱਡਿਆ ਕਦੋਂ?
ਹੈ?
ਖਸਮ ਤਾਂ ਕੀਤਾ ਹੁਣ।
ਨਹੀਂ, ਤੁਸੀਂ ਆਸ਼ੂਤੋਸ਼ ਨੂੰ ਕਦੋਂ ਤੋਂ ਮੰਨਦੇ ਹੋ
ਮੈਂ ਬੜੇ ਚਿਰ ਤੋਂ ਮੰਨਦਾ, ਮੈਂ ਕੋਈ ਅੱਜ ਤੋਂ ਮੰਨਦਾ, ਮੈਨੂੰ ਪੱਚੀ ਸਾਲ ਹੋ ਗਏ, ਤੀਹ ਸਾਲ।
ਤੇ ਗੁਰੂ ਗ੍ਰੰਥ ਸਾਹਿਬ ਨੂੰ ਕਦੋਂ ਤੋਂ ਮੰਨਦੇ ਹੋ?
ਗੁਰੂ ਗ੍ਰੰਥ ਸਾਹਿਬ ਤਾਂ ਚੁਰਾਸੀ ਪਚਾਸੀ ਤੋਂ ਲੱਗੇ, ਔਰ ਗੁਰੂ ਗ੍ਰੰਥ ਸਾਹਿਬ ਨੇ ਮੈਨੂੰ ਆਸ਼ੂਤੋਸ਼ ਦੇ ਲੜ ਲਾਇਆ।
ਮਤਲਬ
ਉਸੇ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਬੜਹੰਸ ਰਾਗ ਦੇ ਵਿੱਚ ਪੰਜ ਸੌ ਇਕਾਨਵੇਂ ਅੰਗ ਤੇ ਗੁਰੂ ਅਮਰਦਾਸ ਦੀ ਬਾਣੀ ਆ। ਉਹ ਕਹਿੰਦੇ ਰੇ ਮਨ ਐਸਾ ਸਤਿਗੁਰ ਖੋਜ ਲੋ ਜਿਤ ਸੇਵੀਐ ਜਨਮ ਮਰਨ ਦੁੱਖ ਜਾਏ। ਤੇ ਇਹੋ ਜਿਹਾ ਸਤਿਗੁਰ ਖੋਜ।
ਨਹੀਂ, ਸਤਿਗੁਰ ਤੁਸੀਂ ਤੁਸੀਂ ਆਸ਼ੂਤੋਸ਼ ਆਸ਼ੂਤੋਸ਼ ਨੂੰ ਸਤਿਗੁਰ ਮੰਨਦੇ ਹੋ,
ਕੀ ਗੁਰਬਾਣੀ ਮਨਾ ਨਹੀਂ, ਗੁਰਬਾਣੀ ਮਨਾ ਕਰ ਰਹੀ ਹੈ ਸਤਿਗੁਰ ਖੋਜਣ ਤੋਂ? ਹਾਂਜੀ, ਮੈਂ ਮੰਨਦਾ ਜੀ।
ਤੇ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਕੀ ਮੰਨਦੇ ਹੋ?
ਗੁਰੂ ਗ੍ਰੰਥ ਸਾਹਿਬ ਸਾਡੇ ਲਈ ਇੱਕ ਸੰਦੇਸ਼ ਹੈ,
ਗੁਰੂ ਨਹੀਂ ਆ,
ਸੰਦੇਸ਼ ਹੈ ਸਾਡੇ ਲਈ, ਸੰਦੇਸ਼ ਕਹਿ ਰਿਹਾ ਗੁਰੂ ਗ੍ਰੰਥ ਸਾਹਿਬ ਤੇ ਵੀ ਐਂ ਕਰ।
ਗੁਰੂ ਨਹੀਂ ਆ ਉਹ।
ਗੁਰੂ ਤਾਂ ਗੁਰਬਾਣੀ ਹੈ।
ਨਹੀਂ ਤੇ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਗੁਰਬਾਣੀ ਨਹੀਂ ਹੈ?
ਗੁਰ ਬਾਣੀ ਗੁਰਬਾਣੀ ਲਾਗੈ ਜਿਨ ਹੱਥ ਚੜਿਆ ਰਾਮ।
ਨਹੀਂ ਨਹੀਂ, ਤੁਸੀਂ ਵੇਖੋ ਜਿੰਨੇ ਮਰਜ਼ੀ ਪ੍ਰਮਾਣ ਦਿਓ, ਜਿਹੜੇ ਜਿਹੜੇ ਪ੍ਰਮਾਣ ਤੁਸੀਂ ਦੇ ਰਹੇ ਹੋ ਗੁਰਬਾਣੀ ਦੇ ਨੇ, ਤੇ ਗੁਰਬਾਣੀ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਨਹੀਂ, ਗੁਰਬਾਣੀ ਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਕਿਸੇ ਦੇਹਧਾਰੀ ਨੂੰ, ਬੰਦੇ ਨੂੰ ਤੂੰ ਰੱਬ ਮੰਨ, ਉਹਨੂੰ ਉਹਦੀ ਪੂਜਾ ਕਰ।
ਬਾਣੀ ਫਿਰ ਗੁਰਬਾਣੀ 'ਚ ਬਦਲ ਜਾਂਦੀ ਹੈ। ਹਾਂਜੀ, ਮੈਂ ਗੁਰਬਾਣੀ ਨੂੰ ਹੀ ਜਾਣਦਾ ਮਹਾਰਾਜ। ਗੁਰਬਾਣੀ 'ਚ ਹਰ ਜੁਗ ਜੁਗ ਭਗਤੋ ਪਾਇਆ, ਉਹ ਕੋਈ ਇੱਕ ਯੁੱਗ 'ਚ ਆਉਂਦਾ, ਹਰ ਯੁੱਗ 'ਚ ਹੀ ਆਉਂਦਾ। ਤਾਂ
ਤੇ ਨਹੀਂ ਤੇ ਉਥੇ ਪ੍ਰਹਿਲਾਦ ਨੇ ਵੀ ਨਹੀਂ, ਜੇ ਪ੍ਰਹਿਲਾਦ ਤੇ ਤੁਸੀਂ ਗੱਲ ਕਰਦੇ ਹੋ ਤੇ ਪ੍ਰਹਿਲਾਦ ਨੇ ਆਪਣੇ ਆਪ ਨੂੰ ਰੱਬ ਮੰਨਿਆ, ਉਹਨੇ ਰੱਬ ਨੂੰ ਧਿਆਇਆ, ਰੱਬ ਨੂੰ ਮੰਨਿਆ, ਆਪਣੇ ਆਪ ਨੂੰ ਨਹੀਂ ਰੱਬ ਮੰਨਿਆ ਹੈ।
ਗੁਰਬਾਣੀ 'ਚ ਗੁਰੂ ਗੋਬਿੰਦ ਸਿੰਘ ਦੀ ਬਾਣੀ ਪੜ੍ਹੋ ਤੁਸੀਂ, ਉਹ ਕਹਿੰਦੇ ਨਹੀਂ, ਉਹ ਭਗਤ ਮੰਨਿਆ, ਉਹ ਭਗਤ ਮੰਨਿਆ। ਫਿਰ ਗੁਰੂ ਗੋਬਿੰਦ ਸਿੰਘ ਦੀ ਬਾਣੀ ਆ ਕਿ ਜਬ ਜਬ ਹੋਤ ਅਰਿਸ਼ਟ ਅਪਾਰਾ ਤਬ ਤਬ ਦੇਹ ਧਰਤ ਅਵਤਾਰਾ, ਦਸਮ ਗ੍ਰੰਥ।
ਤੇ ਫਿਰ ਤੁਸੀਂ ਏਦਾਂ ਕਰੋ ਨਾ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੰਨੋ ਉਹਨੂੰ, ਤੁਸੀਂ ਫਿਰ ਆਸ਼ੂਤੋਸ਼ ਦੇ ਨਾਮ ਤੇ ਆਪਣੀ ਕਮਾਈ ਕਰੋ ਨਾ, ਗੁਰੂ ਗ੍ਰੰਥ ਸਾਹਿਬ ਦੇ ਬਾਣੀ ਪੜ੍ਹ ਕੇ, ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰ ਕਰਕੇ ਤੁਸੀਂ ਆਪਣਾ ਘਰ ਵੀ ਚਲਾਉਂਦੇ ਰਹੇ ਹੋ।
ਹਾਂਜੀ ਬਾਬਾ ਜੀ, ਮੇਰੀ ਇੱਕ ਗੱਲ ਸੌ ਹੱਥ ਰੱਸਾ ਸਿਰੇ ਤੇ ਕੰਧ, ਅੱਜ ਤੋਂ ਬਾਅਦ ਮੈਂ ਤੁਹਾਡੇ ਕੋਲ ਪਾਠ ਨਹੀਂ ਕਰਨ ਆਊਂਗਾ, ਇਹ ਮੇਰੀ ਸ਼ਰਤ ਹੈ।
ਨਹੀਂ, ਪਾਠ ਤੁਸੀਂ ਕਿਤੇ ਵੀ ਨਹੀਂ ਕਰੋ, ਮੈਨੂੰ ਇਹ ਪਾਠ ਕਰਨ ਦੀ ਨਹੀਂ ਗੱਲ ਹੈਗੀ।
ਮੈਂ ਹੁਣ ਕਹਿੰਦਾ ਮੈਂ ਲਿਖਤੀ ਰੂਪ 'ਚ ਦੇਣ ਨੂੰ ਤਿਆਰ ਆ ਵੀ ਮੈਂ ਪਾਠ ਨਹੀਂ ਕਰੂੰਗਾ ਅੱਜ ਤੋਂ ਬਾਅਦ।
ਤੁਸੀਂ ਗੁਰੂ ਖਾਓ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ, ਉਹਦਾ ਕਮਾ ਕੇ।
ਉਹ ਮੈਂ ਕਹੀ ਜਾਂਦਾ ਮੈਂ ਨਾ ਮੈਂ ਕਥਾ ਕਰਾਂ ਤੁਹਾਡੇ ਪਾਠ ਕਰਨ ਲਈ, ਨਾ ਮੈਂ ਤੁਹਾਡੇ ਕੋਲ ਪਾਠ ਕਰਨਾ, ਨਾ ਤੁਸੀਂ ਅਜੇ ਤੱਕ ਮੈਨੂੰ ਬੁਲਾਇਆ, ਤੇ ਤੁਸੀਂ ਬਹਿਸ ਵਿਚਾਰ ਕਿਉਂ ਕਰਦੇ ਮੇਰੇ ਨਾਲ? ਫਿਰ ਬਹਿਸ ਕਿਉਂ ਕਰਦੇ ਹੋ?
ਬਲਾਸ ਬਹਿਸ ਵਿਚਾਰ ਨਹੀਂ, ਤੁਹਾਡੇ ਨਾਲ ਤੁਹਾਡੇ ਨਾਲ ਗੱਲ ਇਹ ਕੀਤੀ ਜਾ ਰਹੀ ਆ ਕਿ ਵੀ ਇੱਕ ਬੰਨੇ ਤੁਸੀਂ ਕਹਿੰਦੇ ਹੋ ਮੇਰਾ ਗੁਰੂ ਸਤਿਗੁਰੂ ਆ, ਮੇਰਾ ਆਸ਼ੂਤੋਸ਼, ਇੱਕ ਬੰਨੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰਕੇ ਸਟੇਜਾਂ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਉਹਦਾ ਪ੍ਰਚਾਰ ਕਰਕੇ ਉਹਦੀ ਕਮਾਈ ਖਾਂਦੇ ਹੋ, ਉਸ ਆਪਣੇ ਪਿਓ ਦੀ।
ਹਾਂਜੀ ਹਾਂਜੀ ਹਾਂਜੀ।
ਫਿਰ ਤੁਸੀਂ ਪਿਓ ਕਿਸੇ ਹੋਰ ਨੂੰ ਕਹੀ ਜਾਂਦੇ ਹੋ, ਕਮਾਈ ਕਿਸੇ ਹੋਰ ਦੀ ਖਾ ਰਹੇ ਹੋ, ਤੇ
ਉਹ ਪਿਓ ਤਾਂ ਇੱਕੋ ਹੀ ਹੈ ਸਾਡਾ, ਉਹ ਸਭ ਦਾ ਦਾਤਾ ਇੱਕੋ ਹੀ ਹੈਗਾ, ਉਹ ਤੇ ਸਰੀਰ ਰੂਪ 'ਚ ਆਇਆ ਗਿਆ ਹੈਂ।
ਤੇ ਫਿਰ ਉਹ ਮਤਲਬ ਤੁਸੀਂ ਇੱਕ ਬੰਨੇ ਕਹਿੰਦੇ ਹੋ ਨਾ ਵੀ ਮੇਰਾ ਸਤਿਗੁਰੂ ਆਸ਼ੂਤੋਸ਼ ਆ,
ਹੂੰ ਹੂੰ ਹੈਗਾ।
ਇੱਕ ਖਸਮ ਇੱਕ ਹੀ ਹੋ ਸਕਦਾ ਨਾ, ਦੋ ਨਹੀਂ ਨਾ ਹੋ ਸਕਦੇ, ਜਾਂ ਪ੍ਰਮਾਤਮਾ ਜਾਂ ਆਸ਼ੂਤੋਸ਼।
ਹੁਣ ਤੁਸੀਂ ਦੇਖੋ, ਤੁਸੀਂ ਵੀਰ ਜੀ ਨੇ ਵੀ, ਭਜਨ ਸਿੰਘ ਨੇ ਵੀ ਇਹੀ ਗੱਲ ਕਹੀ ਹੈ, ਕਹਿੰਦਾ ਵੀ ਮਤਲਬ ਅੱਜ ਤੋਂ ਬਾਅਦ ਤੁਸੀਂ ਅਖੰਡ ਪਾਠ ਤੇ ਨਾ ਲਾਓ, ਇੰਨਾ ਹੀ ਹੈ ਨਾ
ਨਹੀਂ, ਖੰਡ ਪਾਠ ਤੇ ਨਹੀਂ, ਫਿਰ ਤੁਹਾਡਾ ਵੇਖੋ ਤੁਸੀਂ ਜਿਹਦਾ ਜਿਹਦਾ ਮਰਜ਼ੀ ਪ੍ਰਚਾਰ ਕਰੋ, ਫਿਰ ਤੁਸੀਂ ਸਿੱਖੀ ਦੇ ਵਿੱਚ ਰਹਿ ਕੇ ਸਿੱਖਾਂ ਵਾਲਾ ਬਾ ਸਿੱਖਾਂ ਵਾਲਾ ਬਾਣਾ ਤਾਂ
ਯਾਰ। ਇਹ ਤਾਂ ਮੇਰਾ ਨਿੱਜੀ ਮਾਮਲਾ, ਮੈਨੂੰ ਮਹਾਰਾਜ ਨੇ ਪਰਮਾਤਮਾ ਨੇ ਸਿੱਖੀ ਦਿੱਤੀ ਹੈ, ਕੋਈ ਮੈਨੂੰ ਆਪਣੇ ਆਪ ਥੋੜ੍ਹੀ ਪੈ
ਸਿੱਖੀ ਬਾਣੀ, ਸਿੱਖੀ ਦਾ ਬਾਣਾ ਧਾਰਨ ਕਰਕੇ, ਸਿੱਖੀ ਦੀ ਬਾਣਾ ਧਾਰਨ ਕਰਕੇ ਤੁਸੀਂ ਇਹ ਲੋਕਾਂ ਨੂੰ ਭੰਬਲ ਭੂਸੇ ਥੋੜੀ ਪਾਓਗੇ ਫਿਰ।
ਉਹ ਸਿੱਖੀ ਦਾ ਬਾਣਾ। ਮੈਨੂੰ ਇਹ ਦੱਸੋ ਕਿ ਇਹ ਅਸੀਂ ਮੁੱਲ ਥੋੜ੍ਹੀ ਲੈ ਕੇ ਆਉਂਦੇ ਕਿਸੇ ਕੇਸ ਵਾਲ, ਉਹ ਕੁਦਰਤ ਨੇ ਦਿੱਤੇ ਆ ਨਾ, ਕੁਦਰਤ ਦੀ ਦੇਣ ਆ ਇਹ, ਇਹਨੂੰ ਕੋਈ ਤੁਸੀਂ ਖੋਹ ਥੋੜ੍ਹੀ ਸਕਦੇ ਹੋ।
ਨਹੀਂ, ਕੁਦਰਤ ਦੀ ਕੁਦਰਤ ਜ਼ਿਆਦਾ ਤੁਸੀਂ ਕੁਦਰਤ ਨੂੰ ਰੱਬ ਮੰਨਦੇ ਹੋ, ਤੁਸੀਂ ਤੇ ਕੁਦਰਤ ਨੂੰ ਰੱਬ ਨਹੀਂ ਮੰਨ ਰਹੇ, ਤੁਸੀਂ ਤੇ ਮੰਨ ਰਹੇ ਹੋ ਆਸ਼ੂਤੋਸ਼ ਨੂੰ ਰੱਬ ਮੰਨ ਰਹੇ ਹੋ ਨਾ।
ਕੁਦਰਤ ਨੂੰ ਮੰਨੀ ਬੈਠੇ, ਕੁਦਰਤ ਆਈ ਬੈਠੀ ਆ, ਕੁਦਰਤ ਆਈ ਬੈਠੀ ਹੈ ਸਾਰਾ।
ਤੁਸੀਂ ਕਰੋ ਪ੍ਰਚਾਰ ਆਸੀ ਬਰੋਜ਼ ਦਾ, ਮੈਂ ਤੁਹਾਨੂੰ ਮਨਾ ਨਹੀਂ ਕਰਦਾ, ਉਹ ਤੁਹਾਡਾ ਨਿੱਜੀ ਹੈ ਨਾ, ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਓਟ ਆਸਰਾ ਲੈ ਕੇ ਹੈਂ?
ਦੇਖੋ ਵੀਰ ਜੀ, ਬਹਿਸ ਨਹੀਂ, ਚਲੋ ਵਿਚਾਰ ਕਰ ਰਹੇ ਆ, ਵੈਸੇ ਗੁੱਸਾ ਨਾ ਮੰਨਿਓ, ਇਹ ਮੇਰਾ ਨਿੱਜੀ ਮਾਮਲਾ ਹੈ। ਦੇਖੋ, ਤੁਸੀਂ ਇਸ ਗੱਲ ਤੇ ਵਿਚਾਰ ਨਾ ਕਰੋ, ਠੀਕ ਹੈ?
ਚਲੋ ਅਸੀਂ ਆਪਣੇ ਵਿਚਾਰ ਕਰਦੇ ਹਾਂ ਫਿਰ, ਠੀਕ ਹੈ।
ਮੈਂ ਤੁਸੀਂ ਕਹਿੰਦੇ।